ਪੰਜਾਬ ਭਰ ਵਿੱਚ ਲਗਾਤਾਰ ਵੱਧ ਰਹੀ ਗਰਮੀ ਅਤੇ ਵੱਧ ਰਹੀ ਲੂ ਦਾ ਅਸਰ ਜਨਜੀਵਨ ਤੇ ਆਮ ਦੇਖਣ ਨੂੰ ਮਿਲ ਰਿਹਾ, ਜਿਸ ਤੋਂ ਬਚਣ ਲਈ ਜਿੱਥੇ ਆਮ ਲੋਕ ਠੰਡੀਆਂ ਪੀਣ ਵਾਲੀਆਂ ਵਸਤੂਆਂ ਦਾ ਸੇਵਨ ਕਰ ਰਹੇ ਹਨ, ਉੱਥੇ ਹੀ ਸਿਹਤ ਵਿਭਾਗ ਵੱਲੋਂ ਵੀ ਆਮ ਜਨਤਾ ਨੂੰ ਇਸ ਤੋਂ ਬਚਣ ਲਈ ਕਿਹਾ ਹੈ ਕਿ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਘਰ ਤੋਂ ਬਾਹਰ ਨਾ ਨਿਕਲਣ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਹੁਸ਼ਿਆਰਪੁਰ ਨੇ ਕਿਹਾ ਹੈ ਕਿ ਸਿਹਤ ਵਿਭਾਗ ਵੱਲੋਂ ਸਮੂਹ ਜ਼ਿਲ੍ਹੇ ਦੇ ਹਸਪਤਾਲਾਂ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਹਨ ਤਾਂ ਕਿ ਗਰਮੀ ਝੇਲ ਰਹੇ ਮਰੀਜ਼ਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾ ਸਕਣ।
ਜਿਵੇਂ ਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗਰਮੀਆਂ ਦਾ ਸੀਜ਼ਨ ਹੈ। ਇਸ ਵਾਰ ਗਰਮੀ ਦਾ ਬਹੁਤ ਪ੍ਰਕੋਪ ਚੱਲ ਰਿਹਾ। ਇਹ ਜਿਹੜੀ ਲੂ ਆ ਜਾਂ ਗਰਮੀ ਆ, ਸਾਡੇ ਸਰੀਰ ਲਈ ਬਹੁਤ ਹਾਨੀਕਾਰਕ ਆ। ਇਹਦੇ ਤੋਂ ਬਚਣ ਦੇ ਲਈ ਜਦੋਂ ਵੀ ਅਸੀਂ ਬਾਹਰ ਨਿਕਲਣਾ, ਸਾਨੂੰ ਸਿਰ 'ਤੇ ਕੱਪੜਾ, ਆਪਣੇ ਜਿਹੜੇ ਅੰਗ ਆ ਉਹ ਢੱਕ ਕੇ ਜਾਣਾ ਚਾਹੀਦਾ, ਤਾਂ ਕਿ ਡਾਇਰੈਕਟ ਜਿਹੜੀਆਂ ਸਨ ਰੇਜ਼ ਆ, ਸੂਰਜ ਦੀਆਂ ਕਿਰਨਾਂ ਸਾਡੇ ਸਰੀਰ ਦੇ ਉੱਤੇ ਇਫੈਕਟ ਨਾ ਪਵੇ। ਅਤੇ ਦੂਜੇ ਨੰਬਰ 'ਤੇ ਜਦੋਂ ਹੀਟ ਵੱਧਦੀ ਆ ਅਤੇ ਉਹਦੇ ਨਾਲ ਸਾਡੇ ਸਰੀਰ 'ਚੋਂ ਜਿਹੜਾ ਪਾਣੀ ਆ ਉਹ ਬਹੁਤ ਲੋਸ ਹੁੰਦਾ। ਅਤੇ ਜਦੋਂ ਵੀ ਘਰੋਂ ਬਾਹਰ ਨਿਕਲਣਾ, ਗਲਾਸ ਪਾਣੀ ਦਾ ਪੀ ਕੇ ਜਾਓ ਅਤੇ ਜਦੋਂ ਵੀ ਘਰੋਂ ਬਾਹਰੋਂ ਆਉਣਾ ਘਰ ਨੂੰ ਤਾਂ ਉਦੋਂ ਵੀ ਪਾਣੀ ਪੀਓ, ਤਾਂ ਕਿ ਸਾਡੀ ਬਾਡੀ 'ਚੋਂ ਪਾਣੀ ਨਾ ਘਟੇ, ਡੀਹਾਈਡਰੇਸ਼ਨ ਨਾ ਹੋਵੇ। ਡੀਹਾਈਡਰੇਸ਼ਨ ਜਿਹੜੀ ਆ ਬਾਡੀ ਦੇ ਵਿੱਚ, ਉਹ ਇੱਕ ਆਪਣੇ ਤਰ੍ਹਾਂ ਦਾ ਇੱਕ ਸੀਰੀਅਸ ਰੋਗ ਆ, ਜਿਹਦੇ ਕਰਕੇ ਸਾਨੂੰ ਹਸਪਤਾਲ ਦੇ ਵਿੱਚ ਵੀ ਐਡਮਿਟ ਹੋਣਾ ਪੈਂਦਾ। ਆਪਣੇ ਆਵਾਮ ਨੂੰ ਇਹੀ ਬੇਨਤੀ ਕਰਦਾ ਕਿ ਕੋਈ ਵੀ ਜਦੋਂ ਲੂਹ ਦਾ ਮਰੀਜ਼ ਕੋਈ ਲੂਹ ਤੋਂ ਇਫੈਕਟ ਹੋਵੇ ਤਾਂ ਤੁਰੰਤ ਸਰਕਾਰੀ ਹਸਪਤਾਲਾਂ ਦੇ ਵਿੱਚ ਆਓ ਅਤੇ ਸਾਡੀਆਂ ਉੱਥੇ ਸਾਰੀਆਂ ਸਹੂਲਤਾਂ ਪੂਰੀਆਂ ਹਨ, ਅਤੇ ਤਾਂ ਕਿ ਇਹਦੇ ਜਿਹੜੇ ਮਾੜੇ ਇਫੈਕਟ ਤੋਂ ਅਸੀਂ ਬਚ ਸਕੀਏ। Thank you.